ਅੰਤਮ ਅਰਦਾਸ ਅਜਲੀ ਹੈ ਵੈਸੇ ਹਮੇਸ਼ਾ ਸਾਨੂੰ ਅਰਦਾਸ ਕਰਦੇ ਰਹਿਣਾ ਚਾਹੀਦਾ ਇਸ ਤੋਂ ਵੱਡਾ ਕੋਈ ਦੁੱਖ ਨਹੀਂ ਏਜਡ ਬੰਦਾ ਵੀ ਹੋ ਕੇ ਵੱਡੀ ਉਮਰ ਦਾ ਵੀ ਮਰੇ ਸੁਰਗਵਾਸ ਹੋਵੇ ਤੇ ਘਰ ਖਾਲੀ ਹੋ ਜਾਂਦੇ ਆ ਮੇਰੇ ਵਾਲਦ ਸਾਹਿਬ ਪੂਰੇ ਹੋਏ ਪਿਤਾ ਜੀ ਤੇ ਲੋਕੀ ਕਹਿੰਦੇ ਇਹ ਉਮਰ ਕਿੰਨੀ ਸੀ ਉਹ ਮੈਂ ਕਿਹਾ ਉਮਰ ਦਾ ਕਿਉਂ ਪੁੱਛਦੇ ਪੁੱਛੋ ਜ ਜ਼ਰੂਰਤ ਕਿੰਨੀ ਸੀ ਜੇ ਦਾ ਜਵਾਨ ਪੁੱਤ ਮਰ ਜਾਏ ਔਰ ਇੱਕੋ ਇੱਕ ਪੁੱਤ ਸਰਦਾਰ ਮਹਿੰਦਰ ਸਿੰਘ ਕੇਪੀ ਇੰਨੇ ਹੰਭਲ ਇੰਨੇ ਮਿੱਟੀ ਹੋਈ ਸ਼ਖਸੀਅਤ ਆ ਜਿਹੜੀ ਸਿਆਸਤ ਵਿੱਚ ਬਹੁਤ ਘੱਟ ਲੋਕ ਹੁੰਦੇ ਆ ਅਸੀਂ ਦੋਨਾਂ ਨੇ ਇਲੈਕਸ਼ਨ ਲੜਿਆ ਇੱਕ ਦੂਜੇ ਦੇ ਆਪੋਜੀਟ ਪਰ ਅਸੀਂ ਇੱਕ ਲਫ਼ਜ਼ ਵੀ ਇੱਕ ਦੂਜੇ ਦੇ ਖਿਲਾਫ ਕਦੀ ਨਹੀਂ ਸੀ ਬੋਲਿਆ ਇਲੈਕਸ਼ਨ ਦੌਰਾਨ ਹਾਲਾਂਕਿ ਪੋਲਿਟਿਕਸ ਵਿੱਚ ਕੋਈ ਕਿਸੇ ਦਾ ਸ਼ੱਕਰ ਨਹੀਂ ਨਾ ਉਹਨਾਂ ਨੇ ਕਦੀ ਗਰੇਸ ਛੱਡੀ ਨਾ ਮੈਨੂੰ ਸਾਡੇ ਸਤਗੁਰਾਂ ਦਾ ਵੀ ਇਹ ਹੁਕਮ ਸੀ ਕਿ ਭੈੜਾ ਨਹੀਂ ਬੋਲਣਾ ਇੱਕ ਦੂਜੇ ਬਾਰੇ ਹਮੇਸ਼ਾ ਉਹਨਾਂ ਦੇ ਚਰਨ ਸਪਰਸ਼ ਕੀਤੇ ਇਹਦੇ ਚੰਗੇ ਬੰਦਿਆਂ ਤੇ ਜਦੋਂ ਇੰਨਾ ਤਕਲੀਫ ਆਉਂਦੀ ਹੈ ਤੇ ਬਹੁਤ ਹੀ ਜ਼ਿਆਦਾ ਸਦਮਾ ਹੁੰਦਾ ਪਰ ਸਾਡੇ ਦੇਸ਼ ਦੀ ਇਹ ਖੂਬਸੂਰਤੀ ਹੈ ਕਿ ਸੁੱਖ ਚ ਤੇ ਕਿਤੇ ਗਲਤੀ ਹੋ ਜਾਏ ਨਾ ਗੈਰਹਾਜ਼ਰ ਹੋ ਜਾਣ ਲੇਕਿਨ ਇਹੋ ਜਿਹੇ ਮੌਕੇ ਜਦੋਂ ਇਕੱਠੇ ਹੋ ਕੇ ਹੌਸਲਾ ਦਿੰਦੇ ਤੇ ਥੋੜਾ ਜਿਹਾ ਦੁੱਖ ਘਟਦਾ ਅਦਰਵਾਈਜ਼ ਇਹ ਦੁੱਖ ਘਟਣ ਵਾਲਾ ਨਹੀਂ ਜ਼ਿੰਦਾ ਲਾਸ਼ਾਂ ਬਣ ਜਾਈਦੀਆਂ ਇੱਕ ਬਾਪ ਲਈ ਬੱਚੇ ਦੀ ਅਰਥੀ ਨੂੰ ਮੋਢਾ ਦੇਣਾ ਇਸ ਤੋਂ ਵੱਡਾ ਕੋਈ ਇਮਤਿਹਾਨ ਨਹੀਂ ਵੈਸੇ ਹਿਊਮਨ ਬਾਡੀ 'ਚ ਜਿੰਨੀ ਦੇਰ ਆਪਾਂ ਹੈਗੇ ਆ ਹੈ ਇਹ ਇਮਤਿਹਾਨ ਹੀ ਆ ਇਸ ਇਮਤਿਹਾਨ 'ਚੋਂ ਮਾਲਕ ਪਾਸ ਕਰੇ ਜਿਨ੍ਹਾਂ ਨੂੰ ਆਪਾਂ ਮੰਨਦੇ ਆ ਉਹਨਾਂ ਦਾ ਇਹੀ ਹੁਕਮ ਹੈ ਕਿ ਬਾਣੇ ਨੂੰ ਮੰਨਣਾ ਹੁਕਮ 'ਚ ਰਹਿਣਾ ਕੇਪੀ ਸਾਹਿਬ ਔਰ ਉਹਨਾਂ ਦੇ ਪਰਿਵਾਰ ਨੂੰ ਮਾਲਕ ਬਾਣਾ ਮੰਨਣ ਦਾ ਬਲ ਅੰਤਮ ਅਰਦਾਸ ਅਜਲੀ ਹੈ ਵੈਸੇ ਹਮੇਸ਼ਾ ਸਾਨੂੰ ਅਰਦਾਸ ਕਰਦੇ ਰਹਿਣਾ ਚਾਹੀਦਾ ਇਸ ਤੋਂ ਵੱਡਾ ਕੋਈ ਦੁੱਖ ਨਹੀਂ ਏਜਡ ਬੰਦਾ ਵੀ ਹੋ ਕੇ ਵੱਡੀ ਉਮਰ ਦਾ ਵੀ ਮਰੇ ਸੁਰਗਵਾਸ ਹੋਵੇ ਤੇ ਘਰ ਖਾਲੀ ਹੋ ਜਾਂਦੇ ਆ ਮੇਰੇ ਵਾਲਦ ਸਭ ਪੂਰੇ ਹੋਏ ਪਿਤਾ ਜੀ ਤੇ ਲੋਕੀ ਕਹਿੰਣ ਇਹ ਉਮਰ ਕਿੰਨੀ ਸੀ ਉਹ ਮੈਂ ਕਿਹਾ ਉਮਰ ਦਾ ਕਿਉਂ ਪੁੱਛਦੇ ਪੁੱਛੋ ਜਰੂਰਤ ਕਿੰਨੀ ਸੀ ਜੇ ਦਾ ਜਵਾਨ ਪੁੱਤ ਮਰ ਜਾਏ ਔਰ ਇੱਕੋ ਇੱਕ ਪੁੱਤ ਸਰਦਾਰ ਮਹਿੰਦਰ ਸਿੰਘ ਕੇ ਪੀ ਇੰਨੇ ਹੰਭਲ ਇੰਨੇ ਮਿਟੀ ਹੋਈ ਸ਼ਖਸੀਅਤ ਆ ਜਿਹੜੀ ਸਿਆਸਤ ਵਿੱਚ ਬਹੁਤ ਘੱਟ ਲੋਕ ਹੁੰਦੇ ਆ ਅਸੀਂ ਦੋਨਾਂ ਨੇ ਇਲੈਕਸ਼ਨ ਲੜਿਆ ਇੱਕ ਦੂਜੇ ਦੇ ਆਪੋਜੀਟ ਪਰ ਅਸੀਂ ਇੱਕ ਲਫ਼ਜ਼ ਵੀ ਇੱਕ ਦੂਜੇ ਦੇ ਖਿਲਾਫ ਕਦੀ ਨਹੀਂ ਸੀ ਬੋਲਿਆ ਇਲੈਕਸ਼ਨ ਦੌਰਾਨ ਹਾਲਾਂਕਿ ਪੋਲਿਟਿਕਸ ਵਿੱਚ ਕੋਈ ਕਿਸੇ ਦਾ ਸ਼ੱਕ ਨਹੀਂ ਨਾ ਉਹਨਾਂ ਨੇ ਕਦੀ ਗਰੇਸ ਛੱਡੀ ਨਾ ਮੈਨੂੰ ਸਾਡੇ ਸਤਗੁਰਾਂ ਦਾ ਵੀ ਇਹ ਹੁਕਮ ਸੀ ਕਿ ਭੈੜਾ ਨਹੀਂ ਬੋਲਣਾ ਇੱਕ ਦੂਜੇ ਬਾਰੇ ਹਮੇਸ਼ਾ ਉਹਨਾਂ ਦੇ ਚਰਨ ਸਪਰਸ਼ ਕੀਤੇ ਇੱਡੇ ਚੰਗੇ ਬੰਦਿਆਂ ਤੇ ਜਦੋਂ ਇੰਨਾ ਤਕਲੀਫ ਆਉਂਦੀ ਹੈ ਤੇ ਬਹੁਤ ਹੀ ਜਿਆਦਾ ਸਦਮਾ ਹੁੰਦਾ ਪਰ ਸਾਡੇ ਦੇਸ਼ ਦੀ ਇਹ ਖੂਬਸੂਰਤੀ ਹੈ ਕਿ ਸੁਖ ਚਿਤ ਕਿਤੇ ਗਲਤੀ ਹੋ ਜਾਏ ਨਾ ਗੈਰ ਹਾਜ਼ਰ ਹੋ ਜਾਣ ਲੇਕਿਨ ਇਹੋ ਜਿਹੇ ਮੌਕੇ ਜਦੋਂ ਇਕੱਠੇ ਹੋ ਕੇ ਹੌਸਲਾ ਦਿੰਦੇ ਤਾਂ ਥੋੜਾ ਜਿਹਾ ਦੁੱਖ ਘਟਦਾ ਅਦਰਵਾਇਜ਼ ਇਹ ਦੁੱਖ ਘਟਣ ਵਾਲਾ ਨਹੀਂ ਜ਼ਿੰਦਾ ਲਾਸ਼ਾਂ ਬਣ ਜਾਈਦੀਆਂ ਇੱਕ ਬਾਪ ਲਈ ਬੱਚੇ ਦੀ ਅਰਥੀ ਨੂੰ ਮੋਢਾ ਦੇਣਾ ਇਸ ਤੋਂ ਵੱਡਾ ਕੋਈ ਇਮਤਿਹਾਨ ਨਹੀਂ वैसे ह्यूमन बॉडी ਚ ਜਿੰਨੀ ਦੇਰ ਆਪਾਂ ਹੈਗੇ ਆ ਹੈ ਇਹ ਇਮਤਿਹਾਨ ਹੀ ਆ ਇਸ ਇਮਤਿਹਾਨ ਚੋਂ ਮਾਲਕ ਪਾਸ ਕਰੇ ਜਿਨ੍ਹਾਂ ਨੂੰ ਆਪਾਂ ਮੰਨਦੇ ਆ ਉਹਨਾਂ ਦਾ ਇਹੀ ਹੁਕਮ ਆ ਕਿ ਬਾਣੇ ਨੂੰ ਮੰਨਣਾ ਹੁਕਮ ਚ ਰਹਿਣਾ ਕੇਪੀ ਸਾਹਿਬ ਔਰ ਉਹਨਾਂ ਦੇ ਪਰਿਵਾਰ ਨੂੰ ਮਾਲਕ ਬਾਣਾ ਮੰਨਣ ਦਾ ਪਾ